ਸਿੱਖਾਂ ਦੀ ਇਸ ਵਕਤ ਰਾਜਸੀ ਹੋਂਦ ਜਿਹੜੀ ਹੈ ਨਾ, ਉਸ ਨੂੰ ਬਚਾਉਣਾ, ਉਸ ਨੂੰ ਕਾਇਮ ਕਰਨਾ ਸਮੇਂ ਦੀ ਵੱਡੀ ਲੋੜ ਹੈ। ਪਰ ਸੱਚ ਜਾਣਿਓ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਸੱਤ ਮੈਂਬਰੀ ਕਮੇਟੀ ਵਾਲਾ ਫੈਸਲਾ ਜਿਹੜਾ ਸੀ ਉਹ ਇਸ ਕਰਕੇ ਕੀਤਾ ਸੀ ਕਿਉਂਕਿ ਸਾਨੂੰ ਮਹਿਸੂਸ ਹੋਇਆ ਸੀ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਿ ਇਹ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਇਹ ਆਪਣਾ ਨੈਤਿਕ ਆਧਾਰ ਜਿਹੜਾ ਹੈ ਉਹ ਗਵਾ ਚੁੱਕੀ ਹੈ। ਹੁਣ ਸਾਨੂੰ ਸਿੱਖ ਸਮਾਜ ਦੇ ਵਿੱਚੋਂ ਨਵੇਂ ਲੀਡਰ ਜਿਹੜੇ ਹੈ ਉਹ ਕੱਢਣੇ ਪੈਣਗੇ, ਔਰ ਨਵੇਂ ਲੀਡਰ ਜਿਹੜੇ ਆ ਕੌਣ ਕੱਢੇਗਾ? ਇਸ ਕਰਕੇ ਅਸੀਂ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣਾ ਦਿੱਤੀ ਸੀ ਕਿ ਇਹ ਆਰਗੈਨਿਕ ਭਰਤੀ ਕਰੇਗੀ, ਆਧਾਰ ਕਾਰਡ ਦੇ ਨਾਲ ਭਰਤੀ ਕਰੇਗੀ, ਔਰ ਜਿਨ੍ਹਾਂ ਦੇ ਅੰਦਰ ਚਾਅ ਹੋਏਗਾ ਲੜਨ ਦਾ, ਮਰਨ ਦਾ ਔਰ ਸਰਕਾਰਾਂ ਦੇ ਨਾਲ ਟਕਰਾਉਣ ਦਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਨਗੇ। ਤੇ ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਨਗੇ, ਜਿਨ੍ਹਾਂ ਦਾ ਟਕਰਾਉਣ ਦਾ ਜਿਹੜਾ ਹੈ ਉਹ ਜ਼ਿਗਰਾ ਹੋਏਗਾ ਦਿੱਲੀ ਦੀਆਂ ਸਰਕਾਰਾਂ ਨਾਲ, ਜਦੋਂ ਉਹ ਮੈਂਬਰ ਬਣਨਗੇ ਤੇ ਸਿੱਖਾਂ ਦੀ ਰਾਜਸੀ ਹੋਂਦ ਜਿਹੜੀ ਆ ਉਹ ਬਹਾਲ ਹੋ ਜਾਏਗੀ। ਪਰ ਅਫਸੋਸ ਕਿ ਭਗੌੜੇ ਦਲ ਨੇ ਉਹ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਹੈ ਉਹ ਇੱਕ ਕਿਸਮ ਦਾ ਜਿਹੜਾ ਭੋਗ ਹੀ ਪਾਤਾ। ਸਿੱਖਾਂ ਦਾ ਸਭ ਤੋਂ ਵੱਡਾ ਯਕੀਨ ਇਸ ਵਕਤ ਗੁਰੂ ਪਾਤਸ਼ਾਹ ਤੇ ਹੋਣਾ ਚਾਹੀਦਾ ਜੀ। ਗੁਰੂ ਪਾਤਸ਼ਾਹ ਤੇ ਭਰੋਸਾ ਰੱਖੋ, ਸ੍ਰੀ ਅਕਾਲ ਤਖਤ ਸਾਹਿਬ ਤੇ ਹੋਣਾ ਚਾਹੀਦਾ ਜੀ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਕੋਲ ਇੱਕ ਐਸਾ ਪਲੇਟਫਾਰਮ ਹੈ ਜਿਹੜਾ ਹਮੇਸ਼ਾ ਹੀ ਅਗਵਾਈ ਜਿਹੜਾ ਹੈ ਉਹ ਦਿੰਦਾ ਔਰ ਦਿੰਦਾ ਰਿਹਾ ਹੈ। ਠੀਕ ਹੈ, ਕਈ ਵਾਰੀ ਬੱਦਲ ਆ ਜਾਂਦੇ ਆ, ਸੂਰਜ ਦਿਸਣਾ ਬੰਦ ਹੋ ਜਾਂਦਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਸੂਰਜ ਮਰ ਗਿਆ ਜਾਂ ਸੂਰਜ ਖਤਮ ਹੋ ਗਿਆ। ਇਹ ਜਿਹੜੇ ਬੱਦਲ ਨੇ ਇਹ ਵਕਤੀ ਨੇ।